ਹੈਲੋ, ਕਿੱਥੇ ਛੋਟੇ? ਹਾਂ, ਘਰੇ ਆ ਯਾਰ। ਹਾਂ, ਕੰਮ ਆ, ਛੇਤੀ ਆ ਜਾ। ਠੀਕ।
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹ ਕਰ ਆਇਆ ਕੰਮ ਆਪਣਾ?
ਹਾਂਜੀ ਹਾਂਜੀ, ਕਰ ਆਇਆ ਜੀ।
ਤੇ ਕੀ ਕੀਤਾ ਦੱਸ ਖਾਂ।
ਹਲਵਾਈ ਨੇ 20,000 ਮੰਗਿਆ ਜੀ।
ਅੱਛਾ, ਠੀਕ ਆ।
ਤੇ 15 ਸ਼ਰਾਬ ਦੀਆਂ ਪੇਟੀਆਂ।
15 ਹੀ?
ਹਾਂਜੀ।
ਨਹੀਂ, 30 ਕਰ, ਖੁੱਲੀ ਵਰਤਾਉਣੀ ਆਪਾਂ।
ਠੀਕ ਹੈ ਜੀ।
ਹਾਂ ਹਾਂ।
ਤੇ ਆਰਕੈਸਟਰਾ ਵਾਲਿਆਂ ਨੇ 1.25 ਲੱਖ ਮੰਗਿਆ।
1.25 ਲੱਖ ਦੇ ਕੀ ਬਣੂਗਾ? ਉਹਨਾਂ 2 ਲੱਖ ਰੁਪਏ ਆਪਾਂ ਦੇ ਦਾਂਗੇ। ਠੀਕ ਆ, ਆਰਕੈਸਟਰਾ ਸੱਦਣੀ ਵਧੀਆ, ਜਿਹੜੀ ਫਲਾਣੇ ਪਿੰਡ ਨੰਬਰਦਾਰ ਨਹੀਂ ਆਪਾਂ ਗਏ ਵਿਆਹ ਦੇਖਣ।
ਹਾਂਜੀ।
ਉਹ ਲਿਆਉਣੀ ਹੈ।
ਠੀਕ ਹੈ।
ਠੀਕ ਹੈ, 2 ਲੱਖ ਰੁਪਏ ਦੇ ਦਾਂਗੇ। ਤੇ ਸ਼ਰਾਬ ਪੇਟੀ 30 ਕਰ ਦੇ, ਖੁੱਲੀ ਵਰਤਾਉਣੀ, ਕੋਈ ਆਪਣੇ ਰਿਸ਼ਤੇਦਾਰ ਨਾਰਾਜ਼ ਹੋ ਕੇ ਨਾ ਜਾਵੇ।
ਠੀਕ ਹੈ।
ਠੀਕ ਆ।
ਠੀਕ।
ਤੇ ਆਪਣੇ ਉਹ ਬਾਬੇ ਭਾਈ ਨੂੰ ਕਿਹਾ ਗੁਰਦੁਆਰੇ ਦੇ ਨੂੰ ਪਾਠ ਕਰਾਉਣਾ ਸੀ?
ਹਾਂਜੀ, ਕਹਿ ਤਾ ਜੀ।
ਸੱਦਣਾ ਸੀ ਆਪਾਂ ਘਰੇ, ਉਹਨੂੰ ਗੱਲਬਾਤ ਕਰ ਲੈਂਦੇ ਆਪਣੀ।
ਕੋਈ ਨਹੀਂ, ਸੱਦ ਲੈਂਦੇ ਹਾਂ।
ਹਾਂ, ਫੋਨ ਕਰ ਉਹਨਾਂ ਨੂੰ, ਠੀਕ ਆ?
ਹਾਂਜੀ।
ਨਾਲ ਸੱਦ ਲੈ ਫੋਨ ਕਰਕੇ।
ਹੈਲੋ ਬਾਬਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੇ ਆਪਣੇ ਵਿਆਹ ਦਾ ਪ੍ਰੋਗਰਾਮ ਸੀ, ਮਾੜਾ ਜਿਹਾ ਆਇਓ। ਹਾਂਜੀ, ਠੀਕ।
ਉਹ ਵੇਖੀ ਕੌਣ ਆਇਆ ਯਾਰ ਬਾਹਰ।
ਉਹ ਬਾਬਾ ਜੀ।
ਹਾਏ, ਹੈਗੇ ਘਰੇ?
ਹਾਂਜੀ।
ਸਤਿ ਸ੍ਰੀ ਅਕਾਲ ਜੰਗੀਰ ਸਿੰਘ।
ਸਤਿ ਸ੍ਰੀ ਅਕਾਲ ਜੀ, ਆਓ ਜੀ ਬਾਬਾ ਜੀ।
ਆਏ ਜੀ।
ਜੀ ਆਇਆਂ ਨੂੰ ਜੀ ਆ। ਪਾਣੀ ਲਿਆ ਸਿੰਘਾ, ਪਾਣੀ ਲਿਆ ਪਿਆ ਬਾਬਾ ਜੀ ਨੂੰ।
ਹਾਂਜੀ ਬਾਬਾ ਜੀ, ਆਪਣੇ ਮੁੰਡੇ ਦਾ ਫੋਨ ਗਿਆ ਸੀ ਜੀ, ਸਰਦਾਰ ਜੀ।
ਹਾਂਜੀ, ਆਪਣੇ ਨਾ ਵਿਆਹ ਲੜਕੇ ਦਾ।
ਅੱਛਾ ਜੀ।
ਤੇ ਆਪਾਂ ਗਾਉਣਾ ਅਖੰਡ ਪਾਠ ਸਾਹਿਬ।
ਕੋਈ ਨਹੀਂ ਜੀ, ਕਰ ਦਿਆਂਗੇ।
ਤੇ ਤੁਹਾਡੇ ਤੋਂ ਸਮਾਂ ਲੈਣਾ ਸੀ।
ਹਾਂਜੀ ਹਾਂਜੀ।
ਤੇ ਕੀ ਆਪਣੀ ਚੱਲਦੀ ਮੋਖ ਕੋਈ ਸੇਵਾ ਕੀ ਹੈ ਇਹਦੀ?
ਮੋਖ ਹੈ ਜੀ, ਅਖੰਡ ਪਾਠ ਸਾਹਿਬ ਦੀ ਹੈਗੀ ਹੈ ਜੀ 7500 ਰੁਪਈਆ।
7500?
ਹਾਂਜੀ, 7500 ਜੀ। ਐ ਨਾ ਜੀ।
ਪਿੱਛੇ ਤੇ ਬਾਬਾ 5100 ਲੈਂਦੇ ਸੀ।
ਨਹੀਂ ਜੀ, ਹੁਣ ਪਾਠੀ ਸਿੰਘ ਨਹੀਂ ਆਉਂਦੇ। ਪਹਿਲਾਂ ਅੱਜ ਤੋਂ ਕੋਈ 15-20 ਸਾਲ ਪਹਿਲਾਂ ਇੰਨੀਆਂ ਪੇਟੀਆਂ ਚੱਲਦੀਆਂ ਸੀਗੀਆਂ, ਹੁਣ ਨਹੀਂ ਸਿਸਟਮ ਚੱਲਦਾ। ਹੁਣ ਪਾਠੀ ਸਿੰਘ ਪੈਟਰੋਲ ਖਰਚਾ ਹੋ ਜਾਂਦਾ ਤੇ ਪਾਠੀ ਸਿੰਘ ਨਹੀਂ ਆਉਂਦੇ ਜੀ।
ਨਹੀਂ ਜੀ, ਇੰਨੀ ਜ਼ਿਆਦਾ ਭੇਟਾ, ਤੁਸੀਂ ਤੇ ਬਾਣੀ ਵੇਚਣ ਲੱਗ ਪਏ ਜੇ।
ਨਹੀਂ, ਵੇਚਣ ਮਚਾਉਣ ਵਾਲੀ ਗੱਲ ਹੈ ਨਹੀਂ ਗੀ ਜੀ, ਇਹ ਤਾਂ ਸਰਦਾ ਨਹੀਂ ਜੀ, ਪਾਠੀ ਸਿੰਘ ਨਹੀਂ ਆਉਂਦੇ।
ਕੀਰਤਨ ਦਾ ਕਿਵੇਂ ਸਿਸਟਮ ਕੋਈ? ਅਸੀਂ ਕੀਰਤਨ ਕਰਾਉਣਾ ਸੀ।
ਕੀਰਤਨ ਕਰ ਦਿਆਂਗੇ ਜੀ, ਤੇ ਥੋੜੀ ਜਿਹੀ ਭੇਟਾ 1500 ਰੁਪਏ ਲੈ ਲਾਂਗੇ।
1500?
ਹਾਂਜੀ।
ਆ ਲੜਕੇ ਸਾਡੇ ਰਿਸ਼ਤੇਦਾਰ ਕਰਦੇ ਕੀਰਤਨ।
ਹਾਂਜੀ।
ਤੇ ਉਹ ਕਹਿੰਦੇ ਅਸੀਂ ਫ੍ਰੀ ਕਰ ਦਾਂਗੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਇਤਰਾਜ਼ ਤੇ ਹੈਗਾ ਜੀ, ਜੇ ਪਰਿਵਾਰ ਛੱਡ ਕੇ ਅਸੀਂ ਇੱਥੇ ਬੈਠੇ ਆ, ਜੇ ਬਾਹਰ ਦੇ ਬੰਦੇ ਪ੍ਰੋਗਰਾਮ ਕਰਦੇ ਨੇ।
ਹਾਂਜੀ ਹਾਂਜੀ।
ਫਿਰ ਸਾਨੂੰ ਇਤਰਾਜ਼ ਤੇ ਹੈਗਾ ਹੀ ਆ। ਤੁਹਾਨੂੰ 1500 ਨਾਲ ਕੁਝ ਵੀ ਨਹੀਂ ਫਰਕ ਪੈਂਦਾ।
ਨਹੀਂ, ਫਰਕ ਤੇ ਪੈਸਾ ਪੈਸਾ ਹੀ ਹੈ ਜੀ, ਫਰਕ ਕਿਉਂ ਨਹੀਂ ਪੈਂਦਾ ਸਾਨੂੰ?
ਨਹੀਂ,
ਬਾਕੀ ਤੁਸੀਂ ਫ੍ਰੀ ਕਰ ਦਿਓ ਤੇ ਅਸੀਂ ਉਹਨਾਂ ਨੂੰ ਜਵਾਬ ਦੇ ਦਾਂਗੇ।
ਫ੍ਰੀ ਆ ਜੀ, ਜੇ ਅੱਜ ਤੁਹਾਡੇ ਕੀਤਾ, ਕੱਲ ਦੂਜੇ ਵੀ ਆਖਣਗੇ ਸਾਡੇ ਵੀ ਫ੍ਰੀ ਕਰੋ।
ਤੁਸੀਂ ਐਂ ਕਰੋ ਬਾਬਾ ਜੀ, ਕੋਈ ਨਹੀਂ, ਚਲੋ ਕੁੱਲ ਮਿਲਾ ਕੇ ਕਰਾ ਲਾਂਗੇ, ਪਰ ਤੁਸੀਂ ਭੇਟਾ ਤੇ ਘਟਾਓ।
ਨਹੀਂ, ਭੇਟਾ ਤੇ ਨਹੀਂ ਜੀ ਘੱਟ ਹੁੰਦੀ, ਅਸੂਲ ਸਭ ਲਈ ਇੱਕ ਹੀ ਆ ਜੀ, ਅਮੀਰ ਗਰੀਬ ਦੇ ਲਈ ਅਸੀਂ ਇੱਕ ਹੀ ਰੱਖਿਆ ਸਿਸਟਮ। ਐਦਾਂ ਨਾ ਤੁਸੀਂ ਕਰੋ, ਕੱਲ ਨੂੰ ਫਿਰ ਗਰੀਬ ਪਰਿਵਾਰ ਵੀ ਆਉਂਦੇ ਨੇ ਫਿਰ ਐਦਾਂ। ਹੁਣ ਜਿਹੜੇ ਪਾਠੀ ਸਿੰਘ ਉਹਦੇ ਮੈਂ ਇਕੱਲੇ ਨੇ ਕਿਹੜਾ 7500 ਲੈ ਲੈਣਾ।
ਬਾਬਾ ਜੀ ਵੇਖੋ, ਅਸੀਂ ਹੁਣ ਵੇਖੋ ਆਹ ਖਰਚਾ ਕਿੰਨਾ ਕਰਨ ਲੱਗੇ ਅਖੰਡ ਪਾਠ ਸਾਹਿਬ ਤੇ। ਆ ਮਤਲਬ ਵਿਆਹ ਤੇ ਅਸੀਂ ਖਰਚਾ ਕਰਨ ਲੱਗੇ ਆ, ਆਰਕੈਸਟਰਾ ਸੱਦੀਆਂ ਸੀ।
ਅੱਛਾ ਜੀ।
2 ਲੱਖ ਰੁਪਏ ਦੀਆਂ।
ਬੱਲੇ ਬੱਲੇ ਬੱਲੇ।
ਹਾਂਜੀ, ਤੇ ਹਲਵਾਈ ਦੋ 20,000 ਉਹਨੇ ਲੈਣਾ।
ਅੱਛਾ ਜੀ।
ਤੇ ਸ਼ਰਾਬ ਦੀਆਂ ਪੇਟੀਆਂ ਬੱਚਾ ਕਹਿੰਦਾ ਮੈਂ 15 ਲਿਆਉਣੀ ਆ, ਮੈਂ ਕਿਹਾ 30 ਲਿਆ, ਕੋਈ ਰਿਸ਼ਤੇਦਾਰ ਆਪਣਾ ਨਾਰਾਜ਼ ਹੋ ਕੇ ਨਾ ਜਾਵੇ, ਖੁਸ਼ ਹੋ ਕੇ ਜਾਣ, ਕਿਉਂਕਿ ਅੱਜ ਕੱਲ੍ਹ ਸ਼ਰਾਬ ਹਰੇਕ ਪੀਂਦਾ ਬਾਬਾ ਜੀ, ਵਿਆਹ ਚੱਲਦੀ ਆ, ਜੇ ਕਿਸੇ ਨੇ ਵਿਆਹ ਜਵਾਈ ਭਾਈ ਨੂੰ ਨਾ ਪੁੱਛੀਏ ਸ਼ਰਾਬ ਤੇ ਗੁੱਸਾ ਖਾ ਕੇ ਚੱਲ ਜਾਂਦਾ।
ਮਤਲਬ ਤੁਸੀਂ ਫਿਰ ਆਪਦੇ ਰਿਸ਼ਤੇਦਾਰ ਸ਼ਰਾਬਾਂ ਪਹਿਲਾਂ ਪਾ ਕੇ ਖੁਸ਼ ਕਰਨੇ ਨੇ, ਬਾਣੀ ਨਾਲ ਕੋਈ ਸੰਗਤ ਨਹੀਂ ਖੁਸ਼, ਫਿਰ ਤੁਹਾਨੂੰ ਬਾਣੀ ਨਾਲ ਨਹੀਂ ਕੋਈ ਮਤਲਬ ਹੈਗਾ ਜੀ।
ਪੂਰੇ ਜੀ ਪੂਰੇ ਐ ਖੁਸ਼ ਹੋ ਕੇ ਜਾਣਗੇ, ਖੁਸ਼ ਹੋ ਕੇ। ਬਾਣੀ ਜੀ ਸੁਣੀ ਜਾਂਦੀ ਕੰਨਾਂ ਨਾਲ, ਅਸੀਂ ਗੁਰਦੁਆਰੇ ਜਾਂਦੇ ਡੇਲੀ ਮੱਥਾ ਟੇਕਣਾ, ਸਵੇਰੇ ਸ਼ਾਮ ਜਾਂਦੇ ਅਸੀਂ ਮੱਥਾ, ਬਾਣੀ ਸੁਣਦੇ ਜਾ ਕੇ ਅਸੀਂ।
ਨਹੀਂ, ਪਰ ਤੁਸੀਂ ਉਹਨਾਂ ਦਾ ਸ਼ਰਾਬੀਆਂ ਦਾ ਉਹਨਾਂ ਚੀਜ਼ਾਂ ਦਾ ਮੁੱਲ ਪਾ ਲਿਆ ਆਰਕੈਸਟਰਾ ਜਿਨ੍ਹਾਂ ਨੇ ਗੰਦਗੀ ਗਾ ਕੇ ਜਾਣੀ, ਜਿਨ੍ਹਾਂ ਨੇ 3 ਦਿਨ ਦਿਨ ਰਾਤ ਗੁਰੂ ਦੀ ਬਾਣੀ ਗਾਉਣੀ, ਉਹਨਾਂ ਦਾ ਫਿਰ ਕੋਈ ਮੁੱਲ ਨਹੀਂ ਹੈਗਾ ਪਾਠੀ ਸਿੰਘਾਂ ਦਾ।
ਨਹੀਂ ਬਾਬਾ ਜੀ, ਮੁੱਲ ਤੇ ਪਾਉਣਾ ਅਸੀਂ, ਸੇਵਾ ਦੇਣੀ ਅਸੀਂ।
ਤਾਂ ਹੀ ਆਪਣੇ ਬਾਬਾ ਜੀ, ਤਾਂ ਹੀ ਪਾਠੀ ਸਿੰਘ ਇਸ ਚੀਜ਼ ਤੋਂ ਪਿੱਛੇ ਹਟਦੇ ਪਏ ਨੇ, ਦੁਕਾਨਾਂ ਲਾ ਰਹੇ ਨੇ, ਰੇਹੜੀਆਂ ਲਾ ਰਹੇ ਨੇ, ਚੰਗੇ ਚੰਗੇ ਕਹਿੰਦੇ ਕਹਾਉਂਦੇ ਪਾਠੀ ਸਿੰਘ ਰੇਹੜੀਆਂ ਲਾ ਰਹੇ ਨੇ। ਕਿਉਂ? ਜਦੋਂ ਉਹਨਾਂ ਨੂੰ ਹੱਕ ਨਹੀਂ ਦੇ ਰਹੇ ਤੁਸੀਂ। ਆਰਕੈਸਟਰਾ ਨੇ ਤੁਸੀਂ 2 ਲੱਖ ਦੇਤਾ, 1.5 ਲੱਖ ਚ ਬਣਦੇ 50,000 ਵੱਧ ਦੇਤਾ, ਹਾਂਜੀ, ਸ਼ਰਾਬਾਂ ਵੱਧ ਮੰਗਾ ਲਈਆਂ, ਹਰ ਕੰਮ ਤੁਸੀਂ ਵੱਧ ਪੈਸੇ ਦੇਣ ਤੇ ਜਦੋਂ ਪਾਠੀ ਸਿੰਘਾਂ ਦੀ ਗੱਲ ਆਉਂਦੀ ਹੈ ਉਦੋਂ ਤੁਸੀਂ ਪਿੱਛੇ ਪੈਰਾ ਢਾ ਲੈਂਦੇ, ਤਾਂ ਪਾਠੀ ਸਿੰਘ ਆਪਦੇ ਕੇਸ ਕਟਾਈ ਜਾਂਦੇ ਨੇ, ਲੈਣ ਛੱਡੀ ਜਾਂਦੇ ਨੇ। ਅੱਜ ਇੱਕ ਗੱਲ ਯਾਦ ਰੱਖਿਓ, ਆਉਣ ਵਾਲੇ ਸਮੇਂ ਤੇ ਤੁਹਾਨੂੰ ਇੱਕ ਵੀ ਪਾਠੀ ਸਿੰਘ ਨਹੀਂ ਜੇ ਮਿਲਣਾ ਜੇ ਹਾਲਾਤ ਰਹੇ ਤਾਂ।
ਹਾਂਜੀ, ਚਲੋ ਕੋਈ ਨਹੀਂ ਬਾਬਾ ਜੀ,
ਤੁਸੀਂ ਕੁਝ ਸਮਝੋ, ਸਿਆਣੇ ਜੇ, ਪਿੰਡ ਦੇ ਨੰਬਰਦਾਰ ਬੰਦੇ ਜੇ ਤੁਸੀਂ, ਜਿੱਥੇ ਇੰਨੇ ਲੱਖਾਂ ਲਾ ਰਹੇ ਜੇ ਉੱਥੇ ਤੁਹਾਡੇ 75 ਤੁਸੀਂ ਕਹੋ ਵੀ 10,000 ਦੇਵਾਂਗੇ, ਖੁਸ਼ੀਆਂ ਦਾ ਦਿਹਾੜਾ ਹੈ। ਉਦੋਂ ਪਾਠੀ ਸਿੰਘਾਂ ਤੁਸੀਂ ਮਨ ਖੱਟਾ ਕਰ ਦਿੰਦੇ ਜੇ ਜਦੋਂ ਭੇਟਾ ਦਾ ਰੌਲਾ ਪੈਂਦਾ ਹਰ ਸਮੇਂ, ਤੇ ਪਾਠੀ ਸਿੰਘਾਂ ਦੇ ਨਾਲ ਕੋਈ ਵੀ ਨਹੀਂ ਖੜਦਾ, ਨਾ ਪੰਚਾਇਤ ਖੜੇ, ਨਾ ਕਮੇਟੀ ਖੜੇ, ਨਾ ਕੋਈ ਸੰਗਤ ਖੜੇ, ਬਸ ਰੌਲਾ ਪਾ ਲੈਂਦੇ ਜੀ ਵੀ ਲੈ ਗਏ, ਵੱਧ ਲੈ ਗਏ। ਵੱਧ ਕਿੰਨੇ ਕੁ ਲੈ ਗਏ? 7500 ਰੁਪਈਆ ਜੀ, 5-6 ਜਾਣੇ ਹੁੰਦੇ ਨੇ, ਦਿਨ ਰਾਤ ਬਾਣੀ ਪੜ੍ਹਦੇ ਨੇ ਉੱਠ ਕੇ ਮਹਾਰਾਜ ਦੀ। ਉਹਨਾਂ ਨੇ ਆਰਕੈਸਟਰਾ ਵਾਲੇ ਨੇ ਆਉਣਾ ਤੇ ਸਿਰਫ ਉਹਨਾਂ ਨੇ 2 ਘੰਟੇ ਗਾ ਕੇ ਜਾਣਾ ਜਾਂ 3 ਘੰਟੇ ਨੱਚ ਕੇ ਜਾਣਾ, ਉਹਨਾਂ ਨੇ ਗੰਦਗੀ ਪਾ ਕੇ ਜਾਣਾ, ਤੇ ਉਹਨਾਂ ਨੂੰ ਤੁਸੀਂ 2 ਲੱਖ ਰੁਪਈਏ ਦਿੱਤੀ, ਪਰ ਵੱਡੇ ਤਾਂ ਹੋ ਗਏ। ਪਰ ਲੋਕੀ ਇਹ ਚੀਜ਼ਾਂ ਛੱਡ ਕੇ, ਗੁਰਬਾਣੀ ਨੂੰ ਛੱਡ ਕੇ ਉੱਧਰ ਜਾ ਰਹੇ ਨੇ, ਤਾਂ ਹੀ ਜਾ ਰਹੇ ਨੇ। ਕੱਲ੍ਹ ਅਸੀਂ ਕਹਿੰਦੇ ਵੀ ਸਾਨੂੰ ਪਾਠੀ ਸਿੰਘ ਨਹੀਂ ਮਿਲਦੇ, ਸਾਡੇ ਬੱਚੇ ਨਸ਼ੇ ਵੱਲ ਵੜ ਗਏ, ਅਸੀਂ ਨਸ਼ਿਆਂ ਨੂੰ ਪਹਿਲ ਕਰ ਦਿੱਤੀ ਹੈ।
ਚਲੋ ਕੋਈ ਨਹੀਂ ਬਾਬਾ ਜੀ, ਚਲੋ ਜਿੰਨੀ ਆਖੋ ਤੁਸੀਂ ਭੇਟਾ ਤੁਹਾਨੂੰ ਦੇ ਦਾਂਗੇ ਅਸੀਂ, 7500 ਦੇ ਦਾਂਗੇ, ਕੋਈ ਨਹੀਂ।
ਹਾਂਜੀ,
ਤੇ ਖੁਸ਼ ਹੋ ਕੇ ਤੁਸੀਂ ਪਾਠ ਕਰੋ, ਕੋਈ ਨਹੀਂ।
ਕੀਰਤਨ ਦਾ ਵੀ ਕਿਵੇਂ ਕਰਨਾ ਜੀ?
ਕੀਰਤਨ ਬਾਬਾ ਜੀ ਪੁੱਛ ਕੇ ਦੱਸਾਂਗੇ, ਰਿਸ਼ਤੇਦਾਰ ਸਾਡੇ ਉਹ ਕਰਦੇ ਆਪ। ਬਾਕੀ ਤੁਸੀਂ ਚਲੋ ਕਿੰਨੀ 1500 ਕਿਹਾ ਤੁਸੀਂ?
1500 ਜੀ। ਕੋਈ ਨਹੀਂ, ਚਲੋ 200 300 ਘੱਟ ਦੇ ਦਿਆ ਜੀ, ਚਲੋ ਅਸੀਂ ਤਾਂ ਚਲੋ ਠੀਕ ਹੈ ਜੀ, ਤਾਂ ਠੀਕ ਹੈ ਜੀ, ਧੰਨਵਾਦ।
ਚਲੋ ਤੁਸੀਂ ਕਰ ਲਓ, ਕਰ ਲਿਆ ਜੀ। ਠੀਕ, ਤੁਸੀਂ ਬੈਠੇ ਸਾਡੇ ਪਿੰਡ 'ਚ ਬੈਠੇ ਜੇ, ਤੇ ਜੇ ਪਿੰਡ 'ਚੋਂ ਛੱਡ ਕੇ ਅਸੀਂ ਪਾਸੋਂ ਸੱਦੀਏ ਉਹ ਗੱਲ ਚੰਗੀ ਨਹੀਂ ਗੀ।
ਹਾਂਜੀ ਹਾਂਜੀ, ਅਸੀਂ ਪਰਿਵਾਰ ਲੈ ਕੇ ਬੈਠੇ ਹਾਂ ਜੀ ਆਪਦਾ, ਅਸੀਂ ਦਿਨ ਰਾਤ ਦੀ ਹਾਂ ਕਿੰਨੀਆਂ ਡਿਊਟੀਆਂ ਜੀ, ਕੋਈ 12 ਘੰਟੇ ਦੀ ਹੁੰਦੀ, ਕੋਈ 8 ਘੰਟੇ ਦੀ ਹੁੰਦੀ, ਪਰ ਗ੍ਰੰਥੀ ਸਿੰਘ ਦੀ 24 ਘੰਟੇ ਦੀ ਡਿਊਟੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, 24 ਘੰਟੇ। ਹਾਂਜੀ
24 ਘੰਟੇ ਚ ਹੋਰ ਕਿਸੇ ਬੰਦੇ ਦੀ ਡਿਊਟੀ ਨਹੀਂ ਹੁੰਦੀ, ਕਿਤੇ ਵੀ ਡਿਊਟੀ ਵੇਖ ਲਓ ਕਿਸੇ ਦੀ, ਪਰ ਫਿਰ ਵੀ ਅਸੀਂ ਕਦਰ ਨਹੀਂ ਪਾਉਂਦੇ ਗ੍ਰੰਥੀ ਸਿੰਘਾਂ ਦੀ।
ਹਾਂਜੀ ਹਾਂਜੀ
ਦਿਨ ਰਾਤ ਬੰਨਿਆ ਵਿਚਾਰਾ।
ਬਾਬਾ ਜੀ, ਇਹ ਆਪਣੇ ਪ੍ਰਚਾਰ ਦੀ ਘਾਟ ਹੈ ਜੀ ਗ੍ਰੰਥੀ ਸਿੰਘ।
ਪ੍ਰਚਾਰ ਕੀਤਾ ਜੀ, ਪ੍ਰਚਾਰ ਨੂੰ ਅਸਲ ਉੱਠਣ ਨਹੀਂ ਦਿੰਦੇ ਲੋਕ। ਜੇ ਕੋਈ ਸੱਚੀ ਗੱਲ ਗੁਰੂ ਘਰ ਦਾ ਗ੍ਰੰਥੀ ਸਿੰਘ ਸਪੀਕਰ 'ਚ ਜਾਂ ਕਥਾ 'ਚ ਕਹਿ ਦਿੰਦਾ ਨਾ, ਤੇ ਜਿਹੜੇ ਲੋਕ ਚੋਰ ਹੁੰਦੇ ਨੇ ਉਹ ਕੰਮ ਕਰਦੇ ਹੁੰਦੇ ਨੇ, ਉਹਨਾਂ ਨੂੰ ਚੁੱਭ ਜਾਂਦਾ, ਉਹ ਜਾ ਕੇ ਕਹਿ ਦਿੰਦੇ ਵੀ ਬਾਬਾ ਸਾਡੇ ਪ੍ਰਤੀ ਬੋਲਦਾ ਪਿਆ। ਪਰ ਜੋ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਉਹਨਾਂ ਨੂੰ ਅਸੀਂ ਸੋਚਦੇ ਨਹੀਂ। ਸੱਚ ਤਾਂ ਸੱਚ ਹੀ ਰਹਿਣਾ ਜੀ, ਭਾਵੇਂ ਕੋਈ ਵੀ ਹੈ।
ਹਾਂਜੀ ਸੱਚ, ਹਾਂਜੀ ਹਾਂਜੀ ਹਾਂਜੀ
ਜੇ ਚੋਰ ਆ ਤੇ ਚੋਰ ਹੀ ਆ, ਜੇ ਕੋਈ ਸੱਜਣ ਆ ਤੇ ਸੱਜਣ ਹੀ।
ਹਾਂਜੀ ਹਾਂਜੀ
ਤਾਂ ਤਾਂ ਗ੍ਰੰਥੀ ਸਿੰਘ ਸੱਚ ਨਹੀਂ ਬੋਲਦਾ, ਜੇ ਕੋਈ ਸੱਚ ਬੋਲਦਾ ਉਹਨੂੰ ਅਗਲੇ ਦਿਨ ਛੁੱਟੀ ਕਰ ਦਿੰਦੇ ਨੇ ਵੀ ਬਾਬਾ ਸਾਡੇ ਬਾਰੇ ਮਾੜਾ ਬੋਲਦਾ। ਮਾੜੇ ਕਰਮ ਕਰੋ ਹੀ ਨਾ,
ਨਹੀਂ ਬਾਬਾ ਜੀ, ਤੁਸੀਂ ਬਹੁਤ ਵਧੀਆ ਗੱਲਾਂ ਕੀਤੀਆਂ, ਸਾਨੂੰ ਚੰਗੀਆਂ ਲੱਗੀਆਂ। ਅਸੀਂ ਆਰਕੈਸਟਰਾ ਕੈਂਸਲ ਕਰਾ ਦਿੰਦੇ ਹਾਂ ਤੇ ਉੱਥੇ ਫਿਰ ਤੁਹਾਡਾ ਅਸੀਂ ਕੀਰਤਨ ਚਲਾਵਾਂਗੇ ਨਾਲ, ਠੀਕ ਹੈ ਜੀ?
ਹਾਂ, ਇਹ ਤਾਂ ਬੜਾ ਵਧੀਆ ਜੀ ਤੁਹਾਡਾ। ਹਾਂਜੀ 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 ਹਾਂਜੀ, ਵਧੀਆ।
ਤੇ ਨਾਲੇ ਸੰਗਤ ਲਾਹਾ ਲਊਗੀ, ਨਾਲੇ ਤੁਹਾਡਾ ਭਲਾ, ਨਾਲੇ ਸਾਡੇ ਭਲਾ।
ਹਾਂਜੀ ਹਾਂਜੀ ਹਾਂਜੀ, ਤੁਸੀਂ ਇੱਕ ਦੋ ਜਥੇ ਭਾਵੇਂ ਵੱਧ ਕਰਾ ਲਓ, ਕੀਰਤਨ ਚੰਗਾ ਵਧੀਆ ਕਰਾਓ ਜਿਹਨੇ ਕੋਈ ਲਾਭ ਮਿਲੇ।
ਹਾਂਜੀ, ਕਵਿਸ਼ਰ ਜਥਾ ਬਣਾ ਲੈਂਦੇ ਇੱਕ ਹੈ, ਇੱਕ ਤੁਹਾਨੂੰ ਕੀਰਤਨ ਤੁਸੀਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਾਂ ਖੁਸ਼ੀਆਂ ਦੇ ਦਿਹਾੜੇ ਬੱਚਿਆਂ ਦੇ ਲਈ ਫੁੱਲ ਬੀਜਣੇ ਤੋਂ ਕੰਡੇ ਬੀਜੀ ਜਾਂਦੇ ਆਪਾਂ ਪਾਪ ਕਰ ਕਰ।
ਹਾਂਜੀ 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 ਹਾਂਜੀ, ਤਾਂ ਹੀ ਤਲਾਕ ਹੁੰਦੇ ਜੀ।
ਹਾਂਜੀ ਹਾਂਜੀ
ਜਦੋਂ ਆਪਾਂ ਕੀਰਤਨ ਜਾਂ ਗੁਰਬਾਣੀ ਪੜ੍ਹਨੀ ਨਾ ਸੁਣਨੀ ਨਹੀਂ, ਤੇ ਫਿਰ ਤਾਂ ਹੀ ਤਲਾਕ ਹੁੰਦੇ ਆ ਜੋ ਸੁਣਨੀ ਆਰਕੈਸਟਰਾ ਵਾਲੇ।
ਹਾਂਜੀ, ਆਪ ਸਾਡੇ ਬਾਬਾ ਜੀ ਇਹ ਵੀ ਵਧੀਆ ਪਿੰਡ 'ਚ ਵਿਚਰਦੇ ਨੇ, ਵਧੀਆ ਵਿਚਾਰ ਕਰਦੇ ਨੇ।
ਹਾਂਜੀ, ਇਹ ਕਥਾ ਬਚ ਗਈ।
ਹਾਂਜੀ, ਇਹ ਆਪਣੇ ਲਿਹਾਜੀ ਨੇ ਆਪਣੇ ਆਏ ਰਿਸ਼ਤੇਦਾਰਾਂ 'ਚ, ਤੇ ਬਾਬਾ ਜੀ ਨੂੰ ਕਿਹਾ ਚੱਲ ਤੁਹਾਨੂੰ ਪਰਿਵਾਰ, ਮੈਂ ਤਾਂ ਤੁਹਾਨੂੰ ਤਾਂ ਹੀ ਲੈ ਕੇ ਆਇਆ ਸੀ, ਮੈਂ ਬੰਦੇ ਬਹੁਤ ਪਰਿਵਾਰ ਵਧੀਆ ਸਮਝਦਾਰ ਨੇ, ਪਰ ਤੁਸੀਂ ਕੁਝ ਗੱਲਾਂ ਉਹੋ ਜਿਹੀਆਂ ਕਰਤੀਆਂ ਪਹਿਲਾਂ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ। ਬਾਬਾ ਜੀ, ਮੁੰਡਿਆਂ ਖੰਡਿਆਂ ਦੀ ਅੱਜ ਕੱਲ੍ਹ ਹੁੰਦੀਆਂ, ਬੜਾ ਕੁਛ ਵੇਖਣਾ ਪੈਂਦਾ ਜੀ ਘਰਾਂ 'ਚ ਹੁੰਦਾ, ਪਰ ਅੱਜ ਕੱਲ੍ਹ ਜਵਾਕ ਨਹੀਂ ਮੰਨਦੇ ਸਿਆਣਿਆਂ ਦੀ, ਮਨ ਮਰਜ਼ੀ ਕਰਦੇ ਆ ਜੀ, ਬਾਹਰ ਅੰਦਰ ਜੋ ਮੰਡੀਰ ਚ ਆਏ ਗੱਲਾਂ ਕੀ।
ਨਹੀਂ, ਸਿਆਣਿਆਂ ਦੇ ਹੱਥ 'ਚ ਵੀ ਬੜਾ ਕੁਝ ਹੁੰਦਾ ਹੈ ਜੀ। ਹਾਂਜੀ ਹਾਂਜੀ, ਚਲੋ ਕੋਈ ਨਹੀਂ ਜੀ, ਅਸੀਂ ਅਖੰਡ ਪਾਠ ਸਾਹਿਬ ਕਰਾਂਗੇ ਜ਼ਰੂਰ।
ਹਾਂਜੀ, ਕੋਈ ਗੱਲ ਨੀ ਬਾਬਾ ਜੀ। ਹਾਂਜੀ, ਤੁਸੀਂ ਪੱਕਾ ਕਰ ਲਓ, ਕੀਰਤਨ ਦਾ ਬੁੱਕ ਕਰ ਲਓ।
ਹਾਂਜੀ ਹਾਂਜੀ,
ਇਹ ਬਾਬਾ ਜੀ ਤੁਸੀਂ ਲੈ ਜੇ, ਤੁਹਾਨੂੰ ਵਿਆਹ ਸੱਦਾ ਦੇ ਦੇਣ, ਨਾਲੇ ਤੁਹਾਨੂੰ ਕਾਰਡ ਭੇਜਾਂਗੇ, ਜ਼ਰੂਰ ਆਉਣਾ।
ਚੰਗਾ ਜੀ, ਫਿਰ ਨੰਬਰਦਾਰ ਸਾਹਿਬ ਜਾਂਦੇ ਹਾਂ।
ਚੰਗਾ ਜੀ ਬਾਬਾ ਜੀ, ਨੋਟ ਕਰ ਲਿਆ ਜੀ ਆਪਣੀ ਤਰੀਕ।
ਨਹੀਂ ਨਹੀਂ ਜੀ, ਤੁਸੀਂ ਬੇਫਿਕਰੇ ਹੋ ਜਾਓ, ਅਸੀਂ ਪਾਠੀ ਸਿੰਘ ਵਧੀਆ ਲਾਵਾਂਗੇ ਤੇ ਕੋਈ ਗੱਲ ਨਹੀਂ।
ਹਾਂਜੀ, ਕੋਈ ਗੱਲ ਠੀਕ ਹੈ ਜੀ, ਕੋਈ ਗੱਲ ਨਹੀਂ ਬਾਬਾ ਜੀ, ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ।